ਤੁਸੀਂ ਸੁਣ ਰਹੇ ਹੋ Punjabi Radio U S A ਤੇ ਸਿੱਖ ਇਤਿਹਾਸ ਦੇ ਵਿੱਚ ਅੱਜ ਦਾ ਦਿਨ। ਅੱਜ ਬਾਰਾਂ ਸਤੰਬਰ ਹੈ। ਬਾਰਾਂ ਸਤੰਬਰ ਅਠਾਰਾਂ ਸੌ ਉਨਾਹਠ ਦਰਬਾਰ ਸਾਹਿਬ ਦੀ ਸੇਵਾ ਸੰਭਾਲ ਮਿਸਲ ਸ਼ਹੀਦਾਂ ਦੇ ਕੋਲ ਸੀ। ਸਤਾਰਾਂ ਸੌ ਨੜਿਨਵੇਂ ਦੇ ਵਿੱਚ ਇਸ ਮਿਸਲ ਦੇ ਜਥੇਦਾਰ ਅਕਾਲੀ ਫੂਲਾ ਸਿੰਘ ਸਨ। ਸਤਾਰਾਂ ਸੌ ਨੜਿਨਵੇਂ ਦੇ ਵਿੱਚ ਰਣਜੀਤ ਸਿੰਘ ਨੇ ਲਾਹੌਰ ਤੇ ਕਬਜ਼ਾ ਕਰ ਲਿਆ। ਅਠਾਰਾਂ ਸੌ ਚਾਰ ਦੇ ਵਿੱਚ ਉਸ ਨੇ ਅੰਮ੍ਰਿਤਸਰ ਤੇ ਵੀ ਕਬਜ਼ਾ ਕਰ ਲਿਆ। ਉਸ ਨੇ ਅੰਮ੍ਰਿਤਸਰ ਸ਼ਹਿਰ ਦੀ ਦੇਖਭਾਲ ਲਹਿਣਾ ਸਿੰਘ ਮਜੀਠੀਆ ਨੂੰ ਸੰਭਾਲ ਦਿੱਤੀ। ਦਰਬਾਰ ਸਾਹਿਬ ਦੀ ਸੇਵਾ ਸੰਭਾਲ ਅਕਾਲੀ ਫੂਲਾ ਸਿੰਘ ਕੋਲ ਸੀ। ਦਰਬਾਰ ਸਾਹਿਬ ਦੇ ਮਸਲੇ ਤੇ ਲਹਿਣਾ ਸਿੰਘ ਨੇ ਕਦੇ ਵੀ ਕੋਈ ਦਖਲ ਨਾ ਦਿੱਤਾ। ਅਠਾਰਾਂ ਸੌ ਉਨਤਾਲੀ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਚੜ੍ਹਾਈ ਕਰ ਗਿਆ। ਅਕਾਲੀ ਫੂਲਾ ਸਿੰਘ ਅਠਾਰਾਂ ਸੌ ਤੇਈ ਦੇ ਵਿੱਚ ਪਹਿਲੋਂ ਹੀ ਸ਼ਹੀਦ ਹੋ ਚੁੱਕੇ ਸਨ। ਉਹਨਾਂ ਦੀ ਸ਼ਹੀਦੀ ਤੋਂ ਪਹਿਲਾਂ ਅਤੇ ਉਸ ਤੋਂ ਮਗਰੋਂ ਵੀ ਰਣਜੀਤ ਸਿੰਘ ਦੀ ਸਰਕਾਰ ਸਹੀ ਮਾਇਨਿਆਂ ਦੇ ਵਿੱਚ ਡੋਗਰੇ ਅਤੇ ਹੋਰ ਲੋਕ ਚਲਾ ਰਹੇ ਸਨ। ਉਹਨਾਂ ਨੇ ਦਰਬਾਰ ਸਾਹਿਬ ਅਤੇ ਹੋਰ ਵੱਡੇ ਗੁਰਦੁਆਰਿਆਂ ਦੇ ਮਹੰਤਾਂ ਨੂੰ ਵੀ ਆਪਣੇ ਹੱਥਾਂ ਦੇ ਵਿੱਚ ਲੈ ਲਿਆ ਸੀ। ਇਸ ਤੋਂ ਮਗਰੋਂ ਗੁਰਦੁਆਰਿਆਂ ਦੇ ਵਿੱਚ ਗਲਤ ਰਵਾਇਤਾਂ ਸ਼ੁਰੂ ਹੋ ਗਈਆਂ। ਮਾਰਚ ਅਠਾਰਾਂ ਸੌ ਉਣੰਜਾ ਦੇ ਵਿੱਚ ਅੰਗਰੇਜ਼ਾਂ ਨੇ ਪੰਜਾਬ ਤੇ ਕਬਜ਼ਾ ਕਰ ਲਿਆ। ਗੁਰਦੁਆਰਿਆਂ ਤੇ ਕਾਬਜ਼ ਮਹੰਤ ਹੁਣ ਅੰਗਰੇਜ਼ਾਂ ਦੇ ਮਾਤਹਿਤ ਹੋ ਗਏ। ਅੰਗਰੇਜ਼ਾਂ ਨੇ ਆਮ ਗੁਰਦੁਆਰਿਆਂ ਹੀ ਨਹੀਂ ਬਲਕਿ ਦਰਬਾਰ ਸਾਹਿਬ ਤੇ ਵੀ ਆਪਣਾ ਪੂਰਾ ਕੰਟਰੋਲ ਕਰ ਲਿਆ, ਪਰ ਮਹੰਤਾਂ ਨੂੰ ਗੁਰਦੁਆਰਿਆਂ ਦੇ ਚੜ੍ਹਾਵੇ ਨੂੰ ਵਰਤਣ ਦੀ ਪੂਰੀ ਆਜ਼ਾਦੀ ਦੇ ਦਿੱਤੀ। ਮਹੰਤਾਂ ਨੇ ਗੁਰਦੁਆਰਿਆਂ ਦਾ ਚੜ੍ਹਾਵਾ ਆਪਣੀ ਨਿੱਜੀ ਜਗੀਰ ਦੀ ਆਮਦਨੀ ਵਾਂਗ ਵਰਤਣਾ ਸ਼ੁਰੂ ਕਰ ਦਿੱਤਾ। ਹੁਣ ਗੁਰਦੁਆਰਿਆਂ ਦੇ ਵਿੱਚ ਮਣਮਤ ਦੇ ਨਾਲ-ਨਾਲ ਗੁਨਾਹ ਅਤੇ ਜੁਰਮ ਵੀ ਆਮ ਹੀ ਹੋਣ ਲੱਗ ਪਏ। ਅਠਾਰਾਂ ਸੌ ਉਨਾਹਠ ਦੇ ਵਿੱਚ ਰਾਜਾ Teja Singh, mister Kapoor deputy commissioner Amritsar ਅਤੇ ਜੋਧ ਸਿੰਘ ਸਰਬਰਾਹ ਨੇ ਇੱਕ ਮੀਟਿੰਗ ਪੰਜ ਤੋਂ ਬਾਰਾਂ ਸਤੰਬਰ ਅਠਾਰਾਂ ਸੌ ਉਨਾਹਠ ਕਰਕੇ ਅੰਮ੍ਰਿਤਸਰ ਅਤੇ ਤਰਨਤਾਰਨ ਦੇ ਗੁਰਦੁਆਰਿਆਂ ਬਾਰੇ ਜ਼ਾਬਤਾ ਅਤੇ ਮਰਿਆਦਾ ਤਿਆਰ ਕੀਤੀ। ਇਸ ਖਰੜੇ ਤੇ ਸਿੱਖ ਆਗੂਆਂ, ਡਿਪਟੀ ਕਮਿਸ਼ਨਰ ਅੰਮ੍ਰਿਤਸਰ ਤੋਂ ਇਲਾਵਾ ਸਰਬਰਾਹ ਗ੍ਰੰਥੀਆਂ ਨੇ ਵੀ ਆਪਣੇ ਦਸਤਖਤ ਕੀਤੇ। ਬਾਰਾਂ ਸਤੰਬਰ ਅਠਾਰਾਂ ਸੌ ਸਤਾਨਵੇਂ ਦੇ ਦਿਨ ਸਾਰਾਗੜ੍ਹੀ ਕਿਲ੍ਹੇ, ਸੂਬਾ ਸਰਹੱਦ, ਪਾਕਿਸਤਾਨ ਦੇ ਵਿੱਚ ਈਸ਼ਰ ਸਿੰਘ ਹਵਾਲਦਾਰ ਦੀ ਕਮਾਂਡ ਹੇਠ ਛੱਤੀਵੀਂ ਸਿੱਖ ਬਟਾਲੀਅਨ ਦੇ ਸਿਰਫ ਇੱਕੀ ਸਿੱਖ ਫੌਜੀ ਤੈਨਾਤ ਸਨ। ਇਸ ਸਮੇਂ ਗੁਲਬਦਾਸ਼ ਦੀ ਅਗਵਾਈ ਦੇ ਵਿੱਚ ਦਸ ਹਜ਼ਾਰ ਅਫਰੀਦੀਆਂ, ਅਫਗਾਨ ਅਤੇ ਔਰਕਜ਼ਈ ਪਠਾਣਾਂ ਨੇ ਇਸ ਕਿਲ੍ਹੇ ਤੇ ਹਮਲਾ ਕਰ ਦਿੱਤਾ। ਇਹਨਾਂ ਇੱਕੀ ਸਿੱਖ ਫੌਜੀਆਂ ਨੇ ਉਹਨਾਂ ਹਮਲਾਵਰਾਂ ਦਾ ਡਟ ਕੇ ਮੁਕਾਬਲਾ ਕੀਤਾ ਅਤੇ ਆਖਰੀ ਦਮ ਤੱਕ ਚੌਂਕੀ ਨੂੰ ਬਚਾਉਣ ਵਾਸਤੇ ਜੂਝਦੇ ਰਹੇ। ਉਹ ਸਾਰੇ ਇਸ ਲੜਾਈ ਦੇ ਵਿੱਚ ਮਾਰੇ ਗਏ ਅਤੇ ਛੇ ਸੌ ਤੋਂ ਵੱਧ ਅਫਗਾਨ ਵੀ ਉਹਨਾਂ ਨੇ ਮਾਰ ਮੁਕਾਏ। ਦੁਨੀਆ ਭਰ ਦੀਆਂ ਅਸਾਵੀਆਂ ਜੰਗਾਂ ਦੇ ਵਿੱਚੋਂ ਇਹ ਇੱਕ ਅਹਿਮ ਲੜਾਈ ਜਾਣੀ ਜਾਂਦੀ ਹੈ। ਉਂਝ ਇਸ ਤੋਂ ਪਹਿਲਾਂ ਸਿੱਖਾਂ ਨੇ ਸੱਤ ਅਤੇ ਅੱਠ ਦਸੰਬਰ ਸਤਾਰਾਂ ਸੌ ਪੰਜ ਚਮਕੌਰ, ਉਨੱਤੀ ਦਸੰਬਰ ਸਤਾਰਾਂ ਸੌ ਪੰਜ ਖਿਦਰਾਣੇ ਦੀ ਢਾਬ, ਇੱਕ ਦਸੰਬਰ ਸਤਾਰਾਂ ਸੌ ਚੌਂਹਠ ਅਕਾਲ ਤਖਤ ਦੇ ਵਿੱਚ ਪਹਿਲਾਂ ਵੀ ਅਜਿਹੇ ਜੌਹਰ ਦਿਖਾਏ ਸਨ ਅਤੇ ਮਗਰੋਂ ਵੀ ਜੂਨ ਉੱਨੀ ਸੌ ਚੁਰਾਸੀ ਦੇ ਵਿੱਚ ਦਰਬਾਰ ਸਾਹਿਬ ਤੇ ਹਮਲੇ ਦੇ ਦੌਰਾਨ ਇਹ ਸਾਬਤ ਕੀਤਾ ਕਿ ਇੱਕ ਇਕੱਲਾ ਸਿੱਖ ਸੱਚਮੁੱਚ ਸਵਾ ਲੱਖ ਦੇ ਨਾਲ ਲੜਨ ਦੀ ਜੁਰਅਤ ਕਰ ਸਕਦਾ ਹੈ। ਬਾਰਾਂ ਦਸੰਬਰ ਉੱਨੀ ਸੌ ਬਾਈ ਦੇ ਦਿਨ ਮਸ਼ਹੂਰ ਈਸਾਈ ਪਾਦਰੀ ਸੀ ਐਫ ਐਂਡਰਿਊਜ਼, ਜੋ ਕਿ ਐਂਗਲੀਕਨ ਚਰਚ ਦਾ ਪ੍ਰਚਾਰਕ ਸੀ ਅਤੇ ਉੱਨੀ ਸੌ ਚਾਰ ਤੋਂ ਕਲਕੱਤਾ ਦੇ ਵਿੱਚ ਰਹਿ ਰਿਹਾ ਸੀ, ਉਹ ਅੰਮ੍ਰਿਤਸਰ ਆਇਆ ਸੀ। ਉਸ ਨੇ ਅੰਮ੍ਰਿਤਸਰ ਦੇ ਹਸਪਤਾਲਾਂ ਦੇ ਵਿੱਚ ਗੁਰੂ ਦਾ ਬਾਗ ਮੋਰਚੇ ਦੇ ਫੱਟੜਾਂ ਦੀ ਹਾਲਤ ਵੇਖੀ। ਸ਼ਾਮ ਵੇਲੇ ਉਹ ਗੁਰੂ ਦਾ ਬਾਗ ਪਹੁੰਚਿਆ। ਉਸ ਨੇ ਉੱਥੇ ਗੁਰਦੁਆਰੇ ਦੇ ਦਰਸ਼ਨ ਕੀਤੇ। ਉਸ ਨੇ ਸਿੱਖਾਂ ਤੇ ਪੁਲਿਸ ਦਾ ਜ਼ੁਲਮ ਆਪਣੇ ਆਪਣੀਆਂ ਅੱਖਾਂ ਦੇ ਨਾਲ ਦੇਖਿਆ। ਉਸ ਨੇ ਇਸ ਮਾਰ ਕੁਟਾਈ ਨੂੰ ਹੈਵਾਨੀਅਤ ਭਰੀ, ਜਾਂਗਲੀ, ਘਿਨਾਉਣੀ, ਬੁਜ਼ਦਿਲਾਨਾ, ਇੱਕ ਅੰਗਰੇਜ਼ ਵਾਸਤੇ ਨਾ ਮੰਨਣਯੋਗ ਕਾਰਵਾਈ ਅਤੇ ਇੰਗਲੈਂਡ ਦੀ ਰੂਹਾਨੀ ਹਾਰ ਕਿਹਾ। ਉਸ ਨੇ ਕਿਹਾ ਕਿ ਮੈਨੂੰ ਜਾਪਦਾ ਕਿ ਗੁਰੂ ਦਾ ਬਾਗ ਦੇ ਵਿੱਚ ਹਜ਼ਾਰਾਂ ਈਸਾ ਮਸੀਹ ਸੂਲੀ ਤੇ ਚੜ੍ਹਾਏ ਜਾ ਰਹੇ ਨੇ।
ਬਾਰਾਂ ਸਤੰਬਰ ਉੱਨੀ ਸੌ ਸਤਾਸੀ ਦੇ ਦਿਨ ਪੰਜਾਬ ਪੁਲਿਸ ਨੇ ਧਰਮ ਸਿੰਘ ਅਤੇ ਸਰਬਜੀਤ ਸਿੰਘ ਨੂੰ ਨਕਲੀ ਮੁਕਾਬਲਿਆਂ ਦੇ ਵਿੱਚ ਸ਼ਹੀਦ ਕੀਤਾ। ਬਾਰਾਂ ਸਤੰਬਰ ਉੱਨੀ ਸੌ ਅਠਾਸੀ ਦੇ ਦਿਨ ਪੰਜਾਬ ਪੁਲਿਸ ਨੇ ਰਜਿੰਦਰ ਸਿੰਘ ਵਾਸੀ ਜੱਜ ਨਗਰ ਅੰਮ੍ਰਿਤਸਰ ਅਤੇ ਗੁਰਬਖਸ਼ ਸਿੰਘ ਪੁੱਤਰ ਦਰਬਾਰਾ ਸਿੰਘ ਵਾਸੀ ਕਾਮਲਵਾਲਾ ਫਿਰੋਜ਼ਪੁਰ ਨੂੰ ਨਕਲੀ ਮੁਕਾਬਲੇ ਦੇ ਵਿੱਚ ਸ਼ਹੀਦ ਕੀਤਾ। ਬਾਰਾਂ ਸਤੰਬਰ ਉੱਨੀ ਸੌ ਇਕਾਨਵੇਂ ਦਿਨ ਪੰਜਾਬ ਪੁਲਿਸ ਨੇ ਸੁਖਦੇਵ ਸਿੰਘ ਸੁੱਖਾ ਵਾਸੀ ਗਿੱਲ ਲੁਧਿਆਣਾ ਅਤੇ ਨਿਰਮਲ ਸਿੰਘ ਨਿੰਮਾ ਉਰਫ ਸੰਤ ਸਿੰਘ ਵਾਸੀ ਮਾਨ ਸਿੰਘ ਵਾਲਾ ਨੂੰ ਨਕਲੀ ਮੁਕਾਬਲਿਆਂ ਦੇ ਵਿੱਚ ਸ਼ਹੀਦ ਕੀਤਾ। ਬਾਰਾਂ ਸਤੰਬਰ ਉੱਨੀ ਸੌ ਬਾਨਵੇਂ ਦਿਨ ਪੰਜਾਬ ਪੁਲਿਸ ਨੇ ਖਜ਼ਾਨ ਸਿੰਘ ਸੱਤੋਵਾਲ ਨੂੰ ਨਕਲੀ ਮੁਕਾਬਲਿਆਂ ਦੇ ਵਿੱਚ ਸ਼ਹੀਦ ਕੀਤਾ। ਬਾਰਾਂ ਸਤੰਬਰ ਦੋ ਹਜ਼ਾਰ ਬਾਰਾਂ ਦੇ ਦਿਨ ਕਰਨਾਲ ਹਰਿਆਣਾ ਦੀ ਇੱਕ ਅਦਾਲਤ ਨੇ ਸੌਦਾ ਸਾਧ ਰਾਮ ਰਹੀਮ ਤੇ ਹਮਲਾ ਕਰਨ ਦੇ ਦੋਸ਼ ਦੇ ਵਿੱਚ ਬਖਸ਼ੀਸ਼ ਸਿੰਘ ਬਾਬਾ, ਸਵਰਨ ਸਿੰਘ ਅਤੇ ਮਹਿੰਦਰ ਸਿੰਘ ਅਤੇ ਹੋਰ ਸਿੱਖਾਂ ਨੂੰ ਦਸ ਦਸ ਸਾਲ ਕੈਦ, ਗੁਰਿੰਦਰ ਸਿੰਘ ਪਟਿਆਲਾ, ਹੁਸ਼ਿਆਰ ਸਿੰਘ ਝੰਡਾ ਕਲਾਂ ਮਾਨਸਾ, ਧਰਮਿੰਦਰ ਸਿੰਘ ਯੂਪੀ ਅਤੇ ਜਸਵੰਤ ਸਿੰਘ ਜੱਸਾ ਨੂੰ ਪੰਜ ਪੰਜ ਸਾਲ ਕੈਦ ਦੀ ਸਜ਼ਾ ਸੁਣਾਈ ਅਤੇ ਬੀਬੀ ਪ੍ਰਵੀਨ kaur ਨੂੰ ਬਰੀ ਕਰ ਦਿੱਤਾ। ਚਰਚਾ ਸੀ ਕਿ ਜੱਜ ਰਵੀ ਕੁਮਾਰ ਨੂੰ ਸੌਦਾ ਸਾਧ ਨੇ ਚੋਖੀ ਰਿਸ਼ਵਤ ਦਿੱਤੀ ਸੀ। ਇਹਨਾਂ ਤੇ ਦੋ ਫਰਵਰੀ ਦੋ ਹਜ਼ਾਰ ਅੱਠ ਦੇ ਦਿਨ ਕਰਨਾਲ ਦੇ ਕੋਲ ਨੀਲੋਖੇੜੀ ਪਿੰਡ ਦੇ ਵਿੱਚ ਸੌਦਾ ਸਾਧ ਨੂੰ ਬੰਬ ਦੇ ਨਾਲ ਉਡਾਉਣ ਦੀ ਕੋਸ਼ਿਸ਼ ਕਰਨ ਦਾ ਕੇਸ ਪਾਇਆ ਗਿਆ ਸੀ। ਖੂਨੀ ਨਵੰਬਰ ਉੱਨੀ ਸੌ ਚੁਰਾਸੀ ਦੇ ਵਿੱਚ ਸਿੱਖਾਂ ਦਾ ਕਤਲੇਆਮ ਕਰਵਾਉਣ ਵਾਲੇ ਕਾਂਗਰਸੀ ਚੌਧਰੀਆਂ ਕਮਲਨਾਥ, ਸੱਜਣ ਕੁਮਾਰ, ਜਗਦੀਸ਼ ਟਾਈਟਲਰ ਵਗੈਰਾ ਨੂੰ ਹਿਫਾਜ਼ਤ ਦੇਣ, ਸਜ਼ਾਵਾਂ ਤੋਂ ਬਚਾਉਣ ਅਤੇ ਉਹਨਾਂ ਨੂੰ ਵੱਡੇ ਅਹੁਦਿਆਂ ਤੇ ਨਿਵਾਜਣ ਦੇ ਵਿੱਚ ਰੋਲ ਅਦਾ ਕਰਨ ਦੇ ਦੋਸ਼ ਦੇ ਵਿੱਚ ਰਾਜੀਵ ਗਾਂਧੀ ਦੀ ਵਿਧਵਾ ਤੇ ਕਾਂਗਰਸ ਦੀ ਪ੍ਰਧਾਨ ਸੋਨੀਆ ਨੂੰ ਅਮਰੀਕੀ ਅਦਾਲਤ ਨੇ ਸੰਮਣ ਜਾਰੀ ਕੀਤੇ। ਜੱਜ ਬ੍ਰਾਇਨ ਐਮ ਖੋਜਨ ਦੇ ਦਸਤਕਾਂ ਦੇ ਹੇਠ ਤਿੰਨ ਸਤੰਬਰ ਦੋ ਹਜ਼ਾਰ ਤੇਰਾਂ ਦੇ ਦਿਨ ਜਾਰੀ ਹੋਏ ਇਹ ਸੰਮਣ ਸੋਨੀਆ ਦੀ ਨਰਸ ਐਸਥਰ ਰੂਇਜ਼ ਦੇ ਰਾਹੀਂ ਦਿੱਤੇ ਗਏ ਸਨ। ਇਹਨਾਂ ਸੰਮਣਾਂ ਦੇ ਮੁਤਾਬਕ ਸੋਨੀਆ ਨੂੰ ਉਸ ਤੇ ਲੱਗੇ ਦੋਸ਼ਾਂ ਦਾ ਜਵਾਬ ਇੱਕੀ ਦਿਨ ਦੇ ਅੰਦਰ ਦਾਖਲ ਕਰਨ ਵਾਸਤੇ ਕਿਹਾ ਗਿਆ ਸੀ। ਇਸ ਸੰਬੰਧੀ ਸਿੱਖਸ ਫਾਰ ਜਸਟਿਸ ਦੀ ਅਗਵਾਈ ਦੇ ਹੇਠ ਏਲੀਅਨ ਟੌਰਟ ਕਲੇਮਜ਼ ਐਕਟ ਅਤੇ ਟਾਰਚਰ ਵਿਕਟਮ ਪ੍ਰੋਟੈਕਸ਼ਨ ਐਕਟ ਦੇ ਹੇਠ ਦਾਇਰ ਕੀਤੀ ਗਈ ਦਰਖਾਸਤ ਦੇ ਸਬੰਧ ਦੇ ਵਿੱਚ ਇਹ ਜਾਰੀ ਕੀਤੇ ਗਏ ਸਨ। ਇਹ ਸੀ ਸਿੱਖ ਇਤਿਹਾਸ ਦੇ ਵਿੱਚ ਅੱਜ ਦਾ ਦਿਨ। ਤੁਸੀਂ ਸੁਣਦੇ ਰਹੋ Punjabi radio U S A.